ਅਸਰ ਹੋਇਆ। ਕੱਲ ਇੱਕ ਖਬਰ ਤੇ ਅਸੀਂ ਲਾਈਵ ਕੀਤਾ ਸੀ, ਜਿਸ ਤੋਂ ਬਾਅਦ ਬਹੁਤ ਜ਼ਿਆਦਾ ਸ਼ਰਾਬ ਦੀਆਂ ਪੇਟੀਆਂ ਫੜੀਆਂ ਗਈਆਂ, ਜਿਨ੍ਹਾਂ ਦੀ ਅਜੇ ਤੱਕ ਗਿਣਤੀ ਵੀ ਨਹੀਂ ਹੋ ਸਕੀ, ਤੇ ਇੱਕ ਟਰੱਕ ਫੜਿਆ ਗਿਆ। ਅਸੀਂ ਕੱਲ ਗੱਲ ਕੀਤੀ ਸੀ ਵੀ ਚੰਡੀਗੜ੍ਹ ਦੇ ਬੱਸ ਸਟੈਂਡ ਤੇ ਸ਼ਰਾਬ ਵਿਕਦੀ ਹੈ, ਉਧਰੋਂ ਸ਼ਰਾਬ ਸਪਲਾਈ ਹੁੰਦੀ ਹੈ, ਤੇ ਸ਼ਾਇਦ ਉਹ ਖਬਰ ਦਾ ਅਸਰ ਹੋਇਆ ਕਿ ਡੇਰਾਬੱਸੀ ਇਲਾਕੇ ਦੇ ਵਿੱਚ ਇੱਕ ਟਰੱਕ ਤੇ ਦੋ ਬੰਦੇ ਕਾਬੂ ਹੋਏ ਨੇ। ਜਿਹੜੀ ਗਿਣਤੀ ਆਉਣ ਵਾਲੇ ਟਾਈਮ ਤੱਕ ਦੱਸੀ ਗਈ ਹੈ, ਉਹ ਪੰਜ ਸੌ ਪੇਟੀਆਂ ਉਤਾਰ ਦਿੱਤੀਆਂ ਗਈਆਂ ਸੀ, ਪਰ ਹਜੇ ਵੀ ਅੱਧਾ ਟਰੱਕ ਭਰਿਆ ਹੋਇਆ ਸੀ। ਪੂਰੀ ਜਾਣਕਾਰੀ ਚੱਲਦੇ ਹਾਂ ਆਪਣੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ, ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ ਵੀ ਆਖਰ ਇਹ ਮਸਲਾ ਹੈ ਕੀ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਬਹੁਤ ਵੱਡੀ ਮਾਤਰਾ ਵਿੱਚ ਦੇਖਿਆ, ਆਪਾਂ ਕੱਲ ਖਬਰ ਕੀਤੀ ਸੀ ਤੇ ਅੱਜ ਅਸਰ ਵੀ ਦਿਖ ਗਿਆ।
ਹਾਂਜੀ, ਦੇਖੋ ਅਸਰ ਤਾਂ ਇਹ ਤਾਂ ਕੀ ਹੈ ਨਾ, ਜਿਹੜਾ ਸ਼ਰਾਬ ਦਾ ਧੰਦਾ ਹੈ, ਮਤਲਬ ਬਾਕੀ ਧੰਦਾ ਲੋਕ ਕਰਦੇ ਨੇ, ਇਸ ਕਰਕੇ ਇਹ ਵੱਡੇ ਟਰੱਕ ਹੁੰਦੇ ਨੇ ਜਿਹੜੇ ਦਸ ਟਾਇਰਾਂ ਵਾਲੇ ਜਾਂ ਇਸ ਤੋਂ ਵੱਧ, ਇਹਨਾਂ ਦੇ ਵਿੱਚ ਜ਼ਿਆਦਾ ਵੱਡੀ ਮਹਿੰਗੀ ਸ਼ਰਾਬ ਦੀਆਂ ਪੇਟੀਆਂ ਭਰ ਕੇ ਇੱਧਰੋਂ ਉੱਧਰ ਕੀਤੀਆਂ ਜਾਂਦੀਆਂ ਨੇ।
ਜੀ।
ਪੰਜਾਬ ਵਿੱਚ ਦੀ ਰਸਤਾ ਹੈ।
ਜੀ।
ਗੱਲ ਕਰ, ਜਦੋਂ ਕੋਈ ਫੜਿਆ ਫੜਿਆ ਜਾਂਦਾ ਹੈ ਉਦੋਂ ਪਤਾ ਲੱਗਦਾ, ਨਹੀਂ ਜਦੋਂ ਟਿਕਾਣੇ ਤੇ ਗਾਹਾਂ ਪਹੁੰਚ ਜਾਂਦਾ ਤਾਂ ਮਤਲਬ ਜਿਹੜੀ ਉਹ ਸ਼ਰਾਬ ਹੈ ਉਹ ਪੰਜਾਬ ਦੀ ਵੀ ਬਣ ਜਾਂਦੀ ਹੈ। ਜਿਵੇਂ ਹੁਣ ਇਹ ਹੈ, ਇਹ ਟਰੱਕ ਤਾਂ ਹਰਿਆਣੇ ਦਾ ਤੇ ਡਰਾਈਵਰ ਇਹਦੇ ਡਰਾਈਵਰ ਕਨੈਕਟਰ ਰਾਜਸਥਾਨ ਦੇ ਨੇ, ਜਾਣੀ ਦਿੱਲੀ ਤੋਂ ਪਰਾਂ ਹੈ ਕਿ ਮਤਲਬ ਬਦਨਾਮ ਪੰਜਾਬ ਹੈ ਨਾ।
ਜੀ, ਹਾਂਜੀ, ਜੀ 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 ਜੀ।
ਇਸ ਕਰਕੇ ਇਹ ਹੈ ਵੀ ਜਿਹੜਾ ਸ਼ਰਾਬ ਦਾ ਧੰਦਾ ਹੈਗਾ ਇਹ ਵੱਡੇ ਲੋਕਾਂ ਦਾ ਧੰਦਾ ਹੈਗਾ। ਇਹ ਇੱਕ ਹੋਰ ਟਰੱਕ ਫੜਿਆ ਗਿਆ ਕਿਤੇ ਹੋਰ ਪੰਜਾਬ ਤੋਂ ਬਾਹਰ ਯੂਪੀ 'ਚ, ਮਤਲਬ ਉਹਦੇ 'ਚ ਵੀ ਸੱਤ ਸੌ ਲੀਟਰ ਸ਼ਰਾਬ ਹੈ, ਸੱਤ ਸੌ ਲੀਟਰ ਹੀ ਸ਼ਰਾਬ ਇਹਦੇ ਵਿੱਚ ਹੈਗੀ ਹੈ, ਸੱਤ ਸੌ ਪੇਟੀ ਲਗਭਗ। ਮਤਲਬ ਜਿਹੜਾ ਨਾਕਾ ਲਾਇਆ ਹੋਇਆ ਸੀ, ਇਹ ਐਸ ਐਸ ਪੀ ਸਾਹਿਬ ਦੀ ਜਿਹੜੀ ਇੱਥੇ ਮਤਲਬ ਪਲੈਨਿੰਗ ਕੀਤੀ ਹੋਈ ਸੀ, ਉਹਦੇ ਵਿੱਚ ਇਹ ਕਾਮਯਾਬ ਹੋਏ ਨੇ, ਜਿਹਦੇ ਕਰਕੇ ਜਿਹੜਾ ਇਹ ਗੋਰਖ ਧੰਦਾ ਹੈਗਾ ਉਹ ਪਕੜਿਆ ਗਿਆ।
ਮੈਂ ਮੈਂ ਤੁਹਾਨੂੰ ਜਾਣਕਾਰੀ ਦੇ ਦੇਣਾ ਕਿ ਇਹ ਜਿਹੜੇ ਸ਼ਰਾਬ ਦਾ ਟਰੱਕ ਲੈ ਕੇ ਜਾ ਰਹੇ ਸੀ, ਇਹਨਾਂ ਵੱਲੋਂ ਪਹਿਲਾਂ ਭਜਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਇਹਨਾਂ ਨੂੰ ਅੱਗੇ ਤੋਂ ਘੇਰ ਲਿਆ, ਤਾਂ ਜਾ ਕੇ ਦੋਨੋਂ ਵਿਅਕਤੀ ਕਾਬੂ ਆਏ ਨੇ, ਜਿਹੜਾ ਕਿ ਇੱਕ ਡਰਾਈਵਰ ਹੈ ਤੇ ਜਿਵੇਂ ਤੁਸੀਂ ਦੱਸ ਰਹੇ ਹੋ ਕਨੈਕਟਰ ਹੈ, ਇਹ ਰਾਜਸਥਾਨ ਦੇ ਨੇ, ਜੋ ਮੁੱਢਲੀ ਜਾਂਚ ਵੀ ਹੁਣ ਤੱਕ ਸਾਹਮਣੇ ਆਇਆ ਹੈ।
ਹਾਂਜੀ, ਇਹ ਰਾਜਸਥਾਨ ਦੇ ਨੇ, ਕਿਉਂਕਿ ਜਿਹੜਾ ਅੰਬਾਲਾ ਚੰਡੀਗੜ੍ਹ ਰੋਡ ਦੇ ਉੱਤੇ ਨਾਕਾ ਲਾਇਆ ਹੋਇਆ ਸੀ, ਉਹਦੇ ਵਿੱਚ ਦੀ ਕੋਈ ਇੱਕ ਰਸਤਾ ਹੋਰ ਹੈਗਾ ਪਿੰਡਾਂ ਵਾਲਾ ਛੋਟਾ ਜਿਹਾ, ਉਹਦੇ ਵਿੱਚ ਦੀ ਟਰੱਕਾਂ ਵਾਲੇ ਨੇ ਜਿਹੜੇ ਸਪਲਾਈ ਕਰਦੇ ਹੁੰਦੇ ਨੇ, ਕਿਉਂਕਿ ਟਰੱਕਾਂ ਵਾਲੇ ਮੇਨ ਰੋਡ ਦੇ ਉੱਤੇ ਇਹ ਨਹੀਂ ਜਾਂਦੇ, ਇਹਨਾਂ ਦੀਆਂ ਪਾਇਲਟ ਗੱਡੀਆਂ ਮੂਹਰੇ ਜਾਂਦੀਆਂ ਹੁੰਦੀਆਂ ਨੇ।
ਜੀ
ਜਦੋਂ ਕੋਈ ਸ਼ਰਾਬ ਦਾ ਟਰੱਕ ਜਾਂਦਾ ਹੁੰਦਾ ਤਾਂ ਉਹਦੀ ਜਿਹੜੀ ਪਾਇਲਟ ਗੱਡੀ ਹੁੰਦੀ ਹੈ ਉਹ ਇੱਕ ਦੋ ਤਿੰਨ ਕਿਲੋਮੀਟਰ ਅੱਗੇ ਜਾਂਦੀ ਹੁੰਦੀ ਹੈ ਤੇ ਉਹਨਾਂ ਨੂੰ ਉਹ ਦੱਸਦੀ ਜਾਂਦੀ ਹੈ ਵੀ ਰਾਹ ਸਾਫ਼ ਹੈ ਤਾਂ ਇੱਧਰ ਆ ਜਾਓ, ਹੁਣ ਇੱਧਰ ਦੀ ਆ ਜਾਓ। ਇਸ ਕਰਕੇ ਮਤਲਬ ਇਹ ਕੁਦਰਤੀ ਇਹ ਤਾਂ ਪਲੈਨਿੰਗ ਬਣਾਈ ਹੋਈ ਸੀ ਪੁਲਿਸ ਦੀ, ਉਹਨਾਂ ਨੂੰ ਪਤਾ ਸੀ ਵੀ ਇੱਥੋਂ ਦੀ ਲੰਘ, ਕਿਉਂਕਿ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਪੁਲਿਸ ਵਾਲਿਆਂ ਨੂੰ ਪਤਾ ਸੀ ਵੀ ਇੱਥੋਂ ਦੀ ਰਸਤਾ ਜਾਂਦਾ ਹੈਗਾ, ਉਹਨਾਂ ਦੇ ਉੱਤੇ ਪ੍ਰੈਸ਼ਰ ਹੈ, ਮਾਨ ਸਾਹਿਬ ਦਾ ਦਬਾਅ ਸੀਗਾ ਵੀ ਆਪਾਂ ਮਤਲਬ ਇਹ ਕੰਮ ਉਹ ਕਰਨਾ ਹੈ, ਤਾਂ ਉਹਨਾਂ ਨੇ ਫੜ ਲਿਆ।
ਜੀ ਜੀ
ਕਿਉਂਕਿ ਅੱਜ ਜਿਹੜਾ ਸੁਨੀਲ ਜਾਖੜ ਹੈ ਉਹ ਗਵਰਨਰ ਸਾਹਿਬ ਨੂੰ ਮਿਲ ਰਹੇ ਨੇ, ਇਹ ਤੇ ਮੰਗ ਵੀ ਸੀਬੀਆਈ ਜਾਂਚ ਦੀ ਕਰ ਰਹੇ ਨੇ ਸ਼ਰਾਬ ਦੇ ਮਸਲੇ ਤੇ, ਕਿਉਂਕਿ ਇਹਦੇ ਨਾਲ ਕਾਫੀ ਜਿਹੜੀਆਂ ਮੌਤਾਂ ਨੇ ਉਹ ਹੋਈਆਂ ਨੇ।
ਜੀ
ਇਸ ਕਰਕੇ ਮਤਲਬ ਜਿਹੜਾ ਥੋੜਾ ਜਿਹਾ ਸਖਤਾਈ ਹੈ। ਤੇ ਤੁਸੀਂ ਦੋ ਚਾਰ ਦਿਨਾਂ ਚ ਦੇਖੋ।
ਕਿਉਂਕਿ ਮੈਂ ਮੈਂ ਤੁਹਾਨੂੰ ਦੱਸ ਦੇਣਾ ਕਿ ਮਜੀਠੇ ਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਸੀ, ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਕਾਫੀ ਗਰਮਾ ਗਈ ਸੀ ਸ਼ਰਾਬ ਨੂੰ ਲੈ ਕੇ, ਤਾਂ ਭਗਵੰਤ ਮਾਨ ਸਰਕਾਰ ਤੇ ਉੱਪਰੋਂ ਪ੍ਰੈਸ਼ਰ ਵੀ ਪੈ ਰਿਹਾ ਵਿਰੋਧੀਆਂ ਦਾ, ਤਾਂ ਇਹ ਕਾਰਵਾਈ ਕਹਿੰਦੇ ਕੀਤੀ ਗਈ ਹੈ।
ਹਾਂਜੀ, ਦੇਖੋ ਇਹ ਤਾਂ ਮਤਲਬ ਇਹ ਤਾਂ ਓਰੀਜਨਲ ਕਾਰਵਾਈ ਹੈ। ਜਿਹੜਾ ਦੂਜਾ ਹੈਗਾ ਯੁੱਧ, ਉਹ ਤਾਂ ਪਤਾ ਨਹੀਂ ਆਪਾਂ ਮਤਲਬ ਕਿਵੇਂ ਚੱਲ ਰਿਹਾ ਹੈਗਾ, ਉਹਦਾ ਤਾਂ ਪਤਾ ਨਹੀਂ ਲੱਗਦਾ ਵੀ ਕੀ ਚੀਜ਼ ਫੜੀ ਹੈ। ਇਹ ਤਾਂ ਸਾਹਮਣੇ ਪਤਾ ਲੱਗਦਾ ਵੀ ਟਰੱਕ ਫੜਿਆ।
ਮੈਂ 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 ਮੇਨ ਮੁੱਦੇ, ਮੈਂ ਮੇਨ ਗੱਲ ਤੇ ਆਨਾ। ਦੇਖੋ, ਤੁਸੀਂ ਕਿਹਾ ਵੀ ਉਹ ਪੁਲਿਸ ਨੂੰ ਪਤਾ ਸੀ, ਜੇ ਪੁਲਿਸ ਨੂੰ ਪਤਾ ਸੀ ਤਾਂ ਸ਼ਰਾਬ ਬਗੈਰ ਕਿਸੇ ਮੰਤਰੀ, ਬਗੈਰ ਕਿਸੇ ਵਿਧਾਇਕ ਦੀ ਜਾਣ ਪਛਾਣ ਤੋਂ ਬਿਨਾਂ ਤਾਂ ਜਾ ਸਕਦੀ। ਪਰ ਹੁਣ ਸਵਾਲ ਇਹ ਵੀ ਭਗਵੰਤ ਮਾਨ ਤੇ ਉੱਠਦਾ ਕਿ ਭਗਵੰਤ ਮਾਨ ਸਰਕਾਰ ਜਿਹੜਾ ਵੀ ਨਾਮ ਆਏਗਾ ਉਹ ਸ਼ੋਅ ਹੋਏਗਾ, ਜਾਂਚ ਸਹੀ ਹੋਏਗੀ?
ਦੇਖੋ, ਜਾਂਚਾਂ ਜੂਚਾਂ ਤਾਂ ਕਿਹੜੀਆਂ ਹੁੰਦੀਆਂ ਨੇ, ਕਿਉਂਕਿ ਜਿਹੜੇ ਮਾਫੀਆ ਲੋਕ ਨੇ ਉਹਨਾਂ ਦੀਆਂ ਬਾਹਾਂ ਕਾਫੀ ਲੰਮੀਆਂ ਹੁੰਦੀਆਂ ਨੇ।
ਨਹੀਂ, ਫਿਰ ਇਹ ਡਰਾਮਾ ਕਿਉਂ? ਫਿਰ ਫੜਨਾ ਡਰਾਮਾ ਕਿਉਂ?
ਉਹ ਗੱਲ ਤਾਂ ਇਹ ਹੈ ਨਾ ਜੀ, ਚਲੋ ਜਿਹੜਾ ਵੀ ਫੜਿਆ ਗਿਆ ਮਤਲਬ ਕਿਸੇ ਦੇ ਤੱਕ ਉਹ ਹਿਸਾਬ ਆਊ। ਹੁਣ ਤਾਂ ਰੇਡੀਓ ਦੇ ਵਿੱਚ, ਸਪੀਕਰਾਂ ਦੇ ਵਿੱਚ ਅਨਾਉਂਸਮੈਂਟ ਵੀ ਹੋ ਰਹੀ ਹੈ ਵੀ ਭਾਈ ਦੋ ਨੰਬਰ ਦੀ ਸ਼ਰਾਬ ਪੀਣੀ ਨਹੀਂ, ਤੁਹਾਡੇ ਵਾਸਤੇ ਠੇਕੇ ਖੋਲੇ ਹੋਏ ਨੇ, ਠੇਕਿਆਂ 'ਚ ਸ਼ਰਾਬ ਲੈ ਕੇ ਪੀਓ। ਥਾਂ ਥਾਂ ਦੇ ਉੱਤੇ ਮਤਲਬ ਐਡ ਹੋ ਰਹੀ ਆ, ਟੈਂਪੂ 'ਚ ਚੱਲ ਰਹੇ ਨੇ, ਆਟੋਆਂ ਦੇ ਉੱਤੇ ਸਪੀਕਰ ਲੱਗੇ ਹੋਏ ਨੇ, ਵਿੱਚ ਪੁਲਿਸ ਮੁਲਾਜ਼ਮ ਬੈਠੇ ਨੇ, ਮਤਲਬ ਐਡ ਕਰ ਰਹੇ ਨੇ ਲੋਕਾਂ ਨੂੰ। ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਫੈਸਿਲਿਟੀ ਹੈ ਉਹਦਾ ਲੋਕ ਫਾਇਦਾ ਉਠਾਉਣ।
ਔਰ ਮੈਂ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਸੱਤ ਸੌ ਪੇਟੀ ਫੜੀ ਗਈ ਹੈ ਔਰ ਇਹ ਨਹੀਂ ਪਤਾ ਵੀ ਕਿੰਨੀ ਪੇਟੀਆਂ ਪੁਲਿਸ ਅਧਿਕਾਰੀਆਂ ਦੇ ਘਰਾਂ 'ਚ ਪਹਿਲਾਂ ਪਹੁੰਚ ਜਾਂਦੀਆਂ ਨੇ, ਹਮੇਸ਼ਾ ਹੀ ਦਿਖਦਾ ਹੈ। ਇਸ 'ਚੋਂ ਵੀ ਪਤਾ ਨਹੀਂ ਕਿੰਨੀਆਂ ਪੇਟੀਆਂ ਦੇ ਸ਼ੋਅ ਹੀ ਨਹੀਂ ਹੋਈਆਂ।
ਦੇਖੋ ਇਹ ਗੱਲ ਤਾਂ ਇਹ ਹੁੰਦਾ ਨਾ, ਜਿਹੜਾ ਵੀ ਬੰਦਾ ਸ਼ਰਾਬ ਦਾ ਕੰਮ ਕਰਦਾ ਹੁੰਦਾ ਹੈ, ਉਹ ਛੋਟੇ ਤੋਂ ਲੈ ਕੇ ਵੱਡੇ ਆਕਾ ਤੱਕ, ਪੁਲਿਸ ਅਧਿਕਾਰੀਆਂ ਦੇ ਤੱਕ, ਜੋ ਵੀ ਉਹਨਾਂ ਦੇ ਬਰਥਡੇ ਹੁੰਦੇ ਨੇ, ਮੈਰਿਜ ਐਨਵਰਸਰੀਆਂ ਹੁੰਦੀਆਂ ਨੇ, ਬੱਚਿਆਂ ਦੇ ਜਨਮ ਦਿਨ ਮਨਾਉਂਦੇ ਨੇ, ਆਪਦੇ ਜਨਮ ਦਿਨ ਮਨਾਉਂਦੇ, ਜਿੰਨੀ ਵੀ ਸ਼ਰਾਬ ਉੱਥੇ ਚੱਲਦੀ ਹੁੰਦੀ ਹੈ ਉਹ ਲਗਭਗ ਸਾਰੀ ਠੇਕੇਦਾਰਾਂ ਦੀ ਹੋਈ ਹੁੰਦੀ ਹੈ। ਇਸ ਕਰਕੇ ਮਤਲਬ ਇਹਨਾਂ ਦਾ ਜਿਹੜਾ ਲਿੰਕ ਹੈ ਉਹ ਵਧੀਆ ਆਪਸ 'ਚ ਬਣਿਆ ਹੁੰਦਾ ਹੈ। ਮਾਲ ਦੀ ਸਪਲਾਈ ਇੱਧਰੋਂ ਉੱਧਰ ਇਹ ਤਾਂ ਹੀ ਕਰਦੇ ਰਹਿੰਦੇ ਨੇ।
ਇਹ ਇਹ ਮੈਂ ਤੁਹਾਨੂੰ ਦੱਸ ਦਿੰਦਾ, ਜਿੱਥੇ ਸ਼ਰਾਬ ਫੜੀ ਗਈ ਹੈ, ਜਿਹੜੇ ਆਪਣੇ ਪੱਤਰਕਾਰ ਨੇ ਖਰੜ ਤੋਂ ਸ਼ਰਮਾ ਜੀ, ਇਹ ਉਹਨਾਂ ਦੇ ਘਰ ਤੋਂ ਵੱਲੋਂ ਸਹੀ ਸੜਕ ਨਿਕਲਦੀ ਹੈ, ਯਾਨੀ ਕਿ ਇਹ ਸੜਕ ਸਿੱਧਾ ਅੰਬਾਲੇ ਵੱਲ ਨੂੰ ਜਾਂਦੀ ਹੈ, ਯਾਨੀ ਕਿ ਵਾਇਆ ਪਿੱਛੇ ਬਨੂੜ ਤੋਂ। ਇਹ ਉੱਥੇ ਆਪਾਂ ਗੱਲ ਕਰ ਰਹੇ ਸੀ ਕਿ ਉੱਥੇ ਪੱਕੀ ਚੌਂਕੀ ਵੀ ਹੈ, ਪਰ ਅੱਜ ਤੱਕ ਪਹਿਲਾਂ ਕਦੇ ਵੀ ਇੰਨੀ ਭਾਰੀ ਮਾਤਰਾ ਸ਼ਰਾਬ ਨਹੀਂ ਫੜੀ ਗਈ। ਇਹ ਸ਼ਰਾਬ ਦਾ ਨੈਕਸਸ ਹੈ ਜਿਹੜਾ ਇਹ ਬਹੁਤ ਵੱਡਾ ਪੰਜਾਬ ਵਿੱਚ ਆ ਰਿਹਾ ਨਕਲੀ ਸ਼ਰਾਬ ਦਾ ਖਾਸ ਕਰਕੇ। ਹਾਂ, ਇਹ ਜਿਹੜੀ ਸ਼ਰਾਬ ਸੀ ਇਹ ਬ੍ਰਾਂਡਡ ਸ਼ਰਾਬ ਸਾਰੀ।
ਦੇਖੋ ਜੀ, ਜਿਹੜਾ ਨੈਕਸਸ ਹੈ ਇਕੱਲੇ ਪੰਜਾਬ ਦਾ, ਇਹ ਪੰਜਾਬ ਉੱਤਰੀ ਭਾਰਤ ਦਾ ਨੈਕਸਸ ਹੈਗਾ, ਜਿਹਦੇ ਚ ਪੰਜਾਬ ਆ ਜਾਂਦਾ, ਹਰਿਆਣਾ ਆ ਜਾਂਦਾ, ਯੂਪੀ ਆ ਜਾਂਦਾ, ਹਿਮਾਚਲ ਆ ਜਾਂਦਾ। ਮਤਲਬ ਇਹ ਸਾਰੇ ਜਿਹੜੇ ਸਟੇਟ ਨੇ, ਇਹਨਾਂ ਦੇ ਜਿਹੜੇ ਸ਼ਰਾਬ ਮਾਫੀਆ ਨੇ ਉਹ ਮਤਲਬ ਇੱਕੋ ਹੀ ਲੋਕ ਨੇਗੇ, ਉਹਨਾਂ ਦੇ ਥਰੂ ਹੀ ਇਹ ਸਾਰਾ ਕੰਮ ਚੱਲਦਾ ਹੈਗਾ। ਉਹਨਾਂ ਦਾ ਹੀ ਲਿੰਕ ਜਿਹੜਾ ਰਾਜਕਰਤਾ ਵੱਡੇ ਅਧਿਕਾਰ ਮਤਲਬ ਲੀਡਰ ਨੇ ਜਾਂ ਜਿਹੜੇ ਵੱਡੇ ਮੰਤਰੀ ਸੰਤਰੀ ਨੇ, ਉਹਨਾਂ ਨਾਲ ਤਾਰਾਂ ਉਹਨਾਂ ਦੀਆਂ ਜੁੜੀਆਂ ਹੁੰਦੀਆਂ।
ਕਿਉਂਕਿ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ ਕਿ ਪੌਂਟੀ ਚੱਡਾ ਦੀ ਘਰਵਾਲੀ ਕੋਲ ਇਕੱਤੀ ਤਰੀਕ ਨੂੰ ਸਾਰੇ ਠੇਕੇ ਆਏ ਨੇ ਔਰ ਉਹਨੇ ਸ਼ਰਤ ਰੱਖੀ ਸੀ ਮੀਡੀਆ ਸਲਾਹਕਾਰ ਪੰਨੂ ਨੂੰ, ਭਗਵੰਤ ਮਾਨ ਦੇ ਜਿਹੜੇ ਸਲਾਹਕਾਰ ਨੇ ਮੀਡੀਆ, ਵੀ ਮੈਂ ਤਾਂ ਇਹਨਾਂ ਦਾ ਤੁਹਾਡਾ ਸਾਥ ਦਾਂਗੀ ਜੇਕਰ ਮੈਨੂੰ ਸ਼ਰਾਬ ਦੇ ਠੇਕੇ ਮਿਲਣਗੇ। ਉਹ ਠੇਕੇ ਮਿਲੇ ਵੀ, ਫਿਰ ਸ਼ਰਾਬ ਮਹਿੰਗੀ ਕੀਤੀ ਗਈ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਸਾਨੂੰ ਇਨਕਮ ਹੁੰਦੀ ਹੈ ਸ਼ਰਾਬ ਮਹਿੰਗੀ ਕਰਕੇ, ਪਰ ਦੂਸਰੇ ਪਾਸੇ ਫਿਰ ਲੋਕ ਐਵੇਂ ਕਰਨਗੇ ਨਾ, ਚੰਡੀਗੜ੍ਹ ਸ਼ਰਾਬ ਅੱਧੇ ਰੇਟ ਤੇ ਮਿਲ ਰਹੀ ਹੈ, ਲੋਕ ਤਾਂ ਲਿਆਣਗੇ, ਕੋਈ ਵੀ ਹੈ, ਚਾਹੇ ਮੈਂ ਚਾਹੇ ਤੁਸੀਂ, ਕੋਈ ਵੀ ਹੈ, ਲਿਆਵਾਂਗੇ। ਪਰ ਫਿਰ ਸਰਕਾਰ ਨੂੰ ਚਾਹੀਦਾ ਨਹੀਂ ਵੀ ਜਿਹੜੇ ਰੇਟ ਉੱਥੇ ਸਸਤੇ ਨੇ ਉਹ ਪੰਜਾਬ ਸਸਤੇ ਕੀਤੇ ਜਾਣ?
ਦੇਖੋ, ਜੇ ਸ਼ਰਾਬ ਸਸਤੀ ਹੋ ਜੇ ਤਾਂ ਮਤਲਬ ਜਿਹੜਾ ਦੋ ਨੰਬਰ ਦਾ ਧੰਦਾ ਹੁੰਦਾ ਹੈ ਇਹ ਚੌਪਟ ਹੋ ਜਾਂਦਾ ਹੈ।
ਜੀ
ਦੋ ਨੰਬਰ ਦੇ ਵਿੱਚ ਸਸਤੇ ਰੇਟ ਤੇ ਉਹ ਮਤਲਬ ਦੋ ਨੰਬਰ ਵਾਲੀ ਉਹੀ ਵੇਚਣੀ ਹੁੰਦੀ ਹੈ, ਇੱਕ ਨੰਬਰ ਦੇ ਉੱਤੇ ਤਾਂ ਰੇਟ ਹਾਈ ਰੱਖਣੇ ਹੁੰਦੇ ਨੇ। ਫੇਰ ਹੀ ਮਤਲਬ ਮਾਫੀਆ ਦੇ ਹੱਥ ਮਜ਼ਬੂਤ ਹੁੰਦੇ ਨੇ, ਫੇਰ ਹੀ ਚੋਣਾਂ ਲੜੀਆਂ ਜਾਂਦੀਆਂ ਨੇ, ਫੇਰ ਹੀ ਫੰਡ ਮਿਲਦਾ, ਫੇਰ ਹੀ ਪਰਚੀਆਂ ਕੱਟੀਆਂ ਕਟਾਈਆਂ ਜਾਂਦੀਆਂ ਨੇ।
ਨਹੀਂ, ਫਿਰ ਤਾਂ ਜੇ ਮਾਫੀਆ ਖਤਮ ਕਰਨਾ, ਫਿਰ ਤਾਂ ਜਿਹੜੇ ਉਹ ਕਹਿੰਦੇ ਤੁਸੀਂ ਗੱਲ ਕਰਦੇ ਹੁੰਦੇ ਵੀ ਗੁੜ ਦੀ ਗੱਡੀ, ਘਰ ਦੀ ਗੱਡੀ ਕਹਿ ਲਓ ਜੋ ਕਹਿੰਦੇ ਆ, ਉਹ ਉਹਦੀ ਪਰਮਿਸ਼ਨ ਦੇਣੀ ਚਾਹੀਦੀ ਹੈ ਪਿੰਡਾਂ 'ਚ ਵੀ, ਸ਼ਹਿਰਾਂ 'ਚ ਬੰਦਿਆਂ ਨੂੰ, ਉਹ ਵਧੀਆ, ਉਹਦਾ ਕੋਈ ਨੁਕਸਾਨ ਵੀ ਨਹੀਂ ਹੈ।
ਦੇਖੋ ਜੀ, ਉਹਦੇ ਵਾਸਤੇ ਤਾਂ ਇਹਨਾਂ ਨੂੰ ਕੋਈ ਇਹ ਉਹਦੇ ਵਾਸਤੇ ਤਾਂ ਕੋਈ ਇਹਨਾਂ ਨੂੰ ਮਤਲਬ ਸੋਚ ਵਿਚਾਰ ਕਰਕੇ ਕੋਈ ਪਲਾਨ ਬਣਾਉਣੀ ਚਾਹੀਦੀ ਹੈ। ਇਹਦਾ ਮਤਲਬ ਜਿਹੜੇ ਇਸ ਤਰ੍ਹਾਂ ਦੇ ਬੰਦੇ ਮਰਨ ਨਾਲੋਂ ਤਾਂ ਉਹੀ ਚੰਗੀ ਹੈ, ਚਾਹੇ ਆਪਾਂ ਪ੍ਰਮੋਟ ਨਹੀਂ ਇਸ ਗੱਲ ਨੂੰ ਕਰਦੇ, ਜਦੋਂ ਲੋਕ ਹਟਦੇ ਨਹੀਂ ਹਨ ਫਿਰ ਦੋ ਨੰਬਰ ਦੀ ਜ਼ਹਿਰੀਲੀ ਐਥਨੋਲ ਵਾਲੀ ਸ਼ਰਾਬ ਨਾਲੋਂ ਤਾਂ ਗੁੜ ਵਾਲੀ ਹੋਈ ਚੰਗੀ ਹੈ।
ਜੀ।
ਕੋਈ ਮਾਤਰਾ ਹੋਵੇ, ਉਹ ਮਾਤਰਾ ਦੇ ਉੱਤੇ ਸਟੈਂਪ ਲੱਗਦੀ ਹੋਵੇ, ਉਹ ਮਾਤਰਾ ਹੀ ਮਤਲਬ ਘਰ ਵਿੱਚ ਰੱਖ ਸਕਦਾ ਹੋਵੇ, ਇਸ ਤਰ੍ਹਾਂ ਦੀ ਕੋਈ ਪਲੈਨਿੰਗ ਹੋਵੇ ਤਾਂ ਬਿਹਤਰ ਹੈ। ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਡੈਥਾਂ ਨੇ ਉਹ ਤਾਂ ਨਾ ਤਾਂ ਹੁਣ ਨਾ ਹੋਣ, ਤੇ ਨਾਲੇ ਜਿਹੜਾ ਮਾਫੀਆ ਹੈ ਉਹ ਇਹ ਕੰਮ ਨਾ ਕਰੇ।
ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਕਿ ਜਿਹੜੇ ਡੀਐਸਪੀ ਸਾਹਿਬ ਉੱਥੇ ਮੌਕੇ ਤੇ ਖੜੇ ਸੀ, ਜਿਨ੍ਹਾਂ ਨੇ ਅੱਜ ਕਾਰਵਾਈ ਕੀਤੀ ਹੈ, ਬੜੀ ਸ਼ਲਾਘਾਯੋਗ ਉਹਨਾਂ ਦੀ ਗੱਲਬਾਤ ਹੈ, ਉਹਨਾਂ ਨੇ ਕਾਰਵਾਈ ਕੀਤੀ ਹੈ, ਕਿਉਂਕਿ ਕਈ ਪੁਲਿਸ ਅਧਿਕਾਰੀ ਤਾਂ ਕਾਰਵਾਈ ਕਰਦੇ ਹੀ ਨਹੀਂ, ਤੇ ਪਰ ਉਹਨਾਂ ਦੇ ਉੱਪਰ ਹੀ ਕਿਤੇ ਨਾ ਕਿਤੇ ਪ੍ਰੈਸ਼ਰ ਦਿਖ ਰਿਹਾ ਸੀ, ਕਿਉਂਕਿ ਪਹਿਲਾਂ ਉਹਨਾਂ ਨੇ ਕਿਹਾ ਪੰਜ ਸੌ ਪੇਟੀਆਂ, ਫਿਰ ਉਹਨਾਂ ਨੇ ਕਿਹਾ ਵੀ ਸੱਤ ਸੌ ਪੇਟੀਆਂ, ਉਹ ਯਾਨੀ ਪੂਰੀ ਕਾਊਂਟਿੰਗ ਦੱਸ ਰਹੇ ਸੀ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਜਿਹੜੀ ਇਹ ਸ਼ਰਾਬ ਸੀ ਇਹਦੇ ਵਿੱਚ ਕਿਸੇ ਤਕੜੇ ਵਿਅਕਤੀ ਦਾ ਹੱਥ ਹੈ, ਯਾਨੀ ਕਿ ਰੋਕਿਆ ਜਾ ਰਿਹਾ ਮਾਮਲਾ।
ਦੇਖੋ ਜੀ, ਕੁਛ ਤਾਂ ਇਹ ਹੈ ਨਾ, ਇਹਨਾਂ ਦੀ ਸੁਪਰਵਿਜ਼ਨ ਐਸਪੀ ਸਾਹਿਬ ਕਰ ਰਹੇ ਸੀਗੇ।
ਜੀ।
ਐਸਪੀ ਸਾਹਿਬ ਨੇ ਗਾਹਾਂ ਡੀਐਸਪੀ ਸਾਹਿਬ ਨੇ ਜਿਹੜੇ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ, ਡੀਐਸਪੀਆਂ ਦੇ ਨਾਲ ਐਸਐਚਓ ਤੇ ਐਸਆਈ ਸੀਗੇ, ਤਾਂ ਕਿ ਮਤਲਬ ਜਿਹੜਾ ਨੈਕਸਸ ਹੈ ਵੀ ਉਹ ਛੋਟੇ ਪੱਧਰ ਵਾਲਾ ਉਹ ਇਹਦੇ ਚ ਕਾਮਯਾਬ ਨਾ ਹੋਵੇ। ਜੇ ਇਸ ਤਰ੍ਹਾਂ ਦੀਆਂ ਪਲੈਨਿੰਗਾਂ ਬਣਾ ਕੇ ਇਸ ਤਰ੍ਹਾਂ ਦੇ ਨਾਕੇ ਲਾਏ ਜਾਣਗੇ ਤਾਂ ਟਰੱਕਾਂ ਦੇ ਟਰੱਕ ਸ਼ਰਾਬ ਦੇ ਫੜੇ ਜਾ ਸਕਦੇ ਆ।
ਪਰ ਡਾਕਟਰ ਸਾਹਿਬ, ਫਿਰ ਤਾਂ ਗੱਲ ਹੀ ਉੱਠਦੀ ਹੈ ਨਾ ਕਿ ਤਰਤਾਲੀ ਸੈਕਟਰ ਦੇ ਵਿੱਚ ਆਪਾਂ ਕੱਲ ਗੱਲ ਕੀਤੀ ਸੀ ਕਿ ਬੱਸ ਸਟੈਂਡ ਦੇ ਉੱਪਰ ਕੰਡਕਟਰ ਸ਼ਰਾਬ ਦੀਆਂ ਬੋਤਲਾਂ ਦੇ ਰਹੇ ਟਿਕਟ ਦੇ ਨਾਲ, ਦੱਸੋ।
ਹਾਂਜੀ, ਉਹ ਤਾਂ ਫਿਰ ਉਹ ਤਾਂ ਮਤਲਬ ਉਹਨਾਂ ਜਿਹੜੀਆਂ ਦੂਰ ਦੇ
ਨਹੀਂ, ਫਿਰ ਉੱਥੇ ਵੀ ਦੇਖੋ, ਮੈਂ ਤਾਂ ਇਹ ਗੱਲ ਕਰ ਰਿਹਾ, ਬੱਸ ਸਟੈਂਡ ਤੇ ਧੀਆਂ ਭੈਣਾਂ ਕਾਲਜ ਸਕੂਲਾਂ ਜਾਂਦੀਆਂ ਨੇ, ਬੱਚੇ ਛੋਟੇ ਛੋਟੇ ਜਾਂਦੇ ਨੇ, ਉਹਨਾਂ ਤੇ ਕੀ ਅਸਰ ਪੈਂਦਾ ਹੋਏਗਾ?
ਐਂ ਤਾਂ ਜੀ ਅਖਬਾਰ ਚ ਲਪੇਟ ਕੇ ਦਿੰਦੇ ਨੇ, ਮਤਲਬ ਕੰਡਕਟਰਾਂ ਦੇ ਝੋਲਿਆਂ ਦੇ ਵਿੱਚ ਵੀ ਕਹਿੰਦੇ ਹੁੰਦੀਆਂ ਨੇ।
ਜੀ।
ਮਤਲਬ ਉਹ ਜਿਹੜਾ ਵੀ ਬੰਦਾ ਉੱਥੋਂ ਬੱਸ ਦੇ ਵਿੱਚ ਕੋਈ ਆਰਡਰ ਦਿੰਦਾ ਹੈ ਜਾਂ ਬੱਸ ਟਿਕਟ ਲੈਣ ਵੇਲੇ ਉਹ ਕਰਦਾ ਤਾਂ ਉਹਦਾ ਜਿਹੜਾ ਉਹਨੂੰ ਮਾਲ ਹੈ ਉਸ ਹਿਸਾਬ ਨਾਲ ਰੇਟ ਨਾਲ ਸਪਲਾਈ ਹੋ।
ਨਹੀਂ, ਫਿਰ ਫਿਰ ਤਾਂ ਫਿਰ ਤਾਂ ਫਿਰ ਤਾਂ ਚੰਡੀਗੜ੍ਹ ਦੇ ਯਾਨੀ ਜਿਹੜੇ ਆਪਣੇ ਗਵਰਨਰ ਦੇ ਅੰਡਰ ਹੈ, ਉਹ ਲਿਖਾ ਦੇਣ ਬੱਸਾਂ ਤੇ ਵੀ ਸਵਾਰੀ ਨੂੰ ਬੱਸ ਸਹੂਲਤ, ਬੱਸ ਦੀ ਸਹੂਲਤ ਦੇ ਨਾਲ ਸ਼ਰਾਬ ਸਹੂਲਤ ਵੀ ਫ੍ਰੀ ਹੈ ਅੰਦਰ, ਲਿਖਾ ਦੇਣਾ, ਪੱਕਾ ਪੱਕਾ ਹੀ ਕਰ ਦੇਣਾ ਫਿਰ।
ਜਾਂਦਾ। ਦੇਖੋ ਉਹ ਹੋ ਜਾਊਗਾ ਜੀ ਸਾਰਾ। ਮਤਲਬ ਦੇਖੋ ਹੁਣ ਇਹ ਧਿਆਨ ਦੇ ਵਿੱਚ ਆ ਗਿਆ ਸਰਕਾਰ ਦੇ, ਤੇ ਗਵਰਨਰ ਸਾਹਿਬ ਬਹੁਤ ਇਸ ਗੱਲ ਤੇ ਸਟ੍ਰਿਕਟ ਨੇ। ਉਹ ਨਹੀਂ ਚਾਹੁੰਦੇ ਹਨ ਵੀ ਨਸ਼ਾ ਫੈਲੇ, ਉਹ ਨਸ਼ੇ ਨੂੰ ਖਤਮ ਕਰਨਾ ਚਾਹੁੰਦੇ ਨੇ। ਇਸ ਕਰਕੇ ਜਦੋਂ ਉਹਨਾਂ ਦੇ ਧਿਆਨ ਚ ਆ ਗਈ ਤਾਂ ਇਹ ਗੱਲ ਦੇ ਉੱਤੇ ਜ਼ਰੂਰ ਉਹ ਐਕਸ਼ਨ ਲੈਣਗੇ ਤੇ ਜੋ ਵੀ ਮਤਲਬ ਦੋਸ਼ੀ ਨੇ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਊ, ਤੇ ਲੋਕਾਂ ਨੂੰ ਵੀ ਪ੍ਰੇਰਿਤ ਕੀਤਾ ਜਾਊ ਵੀ ਭਾਈ ਇਸ ਤਰ੍ਹਾਂ ਦਾ ਜਿਹੜਾ ਪ੍ਰਚਲਨ ਹੈ ਉਹਨੂੰ ਸ਼ੁਰੂ ਨਾ ਕਰੋ, ਕਿਉਂਕਿ ਇੱਥੇ ਬੱਚੇ ਬੇਟੀਆਂ ਸਾਰੇ ਇਕੱਠੇ ਹੁੰਦੇ ਨੇ। ਇਸ ਕਰਕੇ ਮਤਲਬ ਜਿਹੜਾ ਸ਼ਰਾਬ ਵਾਲਾ ਧੰਦਾ ਹੈ ਉਹ ਬੱਸ ਸਟੈਂਡਾਂ ਦੇ ਉੱਤੇ ਗਲਤ ਹੈ।
ਮੈਂ ਇਹ ਗੱਲ ਤਾਂ ਕਰ ਰਿਹਾ ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਦੋ ਦਿਨ ਪਹਿਲਾਂ ਗੁਰਮੀਤ ਰੰਧਾਵਾ ਜਿਹੜੇ ਕਿ ਵਿਧਾਇਕ ਨੇ ਗੁਰਦਾਸਪੁਰ ਏਰੀਏ ਦੇ, ਤੇ ਉਹ ਜਦੋਂ ਇੱਕ ਰੈਲੀ ਵੀ ਜਾਂਦੇ ਨੇ ਤਾਂ ਉੱਥੇ ਦੋ ਵਿਅਕਤੀ ਖੜੇ ਹੋ ਜਾਂਦੇ ਨੇ। ਹਾਲਾਂਕਿ ਵਿਧਾਇਕ ਨੇ ਬਾਅਦ ਚ ਉਹਨੇ ਸ਼ਲਾਘਾ ਕੀਤੀ, ਪਰ ਪਹਿਲਾਂ ਪੰਗਾ ਪੈ ਗਿਆ ਸੀ। ਉਹ ਵਿਅਕਤੀ ਨੇ ਸਵਾਲ ਖੜਾ ਕਰਤਾ ਕਿ ਤੁਸੀਂ ਅੱਜ ਨਸ਼ੇ ਤੇ ਆਏ ਹੋ ਉਰੇ ਸਾਡੇ ਨਾਲ ਰੈਲੀ ਕਰ, ਪਰ ਕਹਿੰਦੇ ਸਾਡੇ ਪਿੰਡ ਦੇ ਛੱਪੜ ਜਿੰਨਾ ਪਾਣੀ ਜਿੰਨੀ ਉਰੇ ਸ਼ਰਾਬ ਵਿਕ ਰਹੀ ਹੈ, ਨਸ਼ਾ ਵਿਕ ਰਿਹਾ। ਕਹਿੰਦੇ ਅਸੀਂ ਇਕੱਲੇ ਇਕੱਲੇ ਵਿਅਕਤੀ ਦੇ ਨਾਮ ਦੱਸਦੇ ਹਾਂ ਪੁਲਿਸ ਨੂੰ, ਪਰ ਪੁਲਿਸ ਸਾਡੇ ਵੀ ਪਰਚੇ ਦੇ ਦਿੰਦੀ ਹੈ।
ਗੱਲ ਤਾਂ ਉਹੀ ਹੈ ਨਾ ਜੀ, ਗੱਲ ਤਾਂ ਫਿਰ ਇੱਥੇ ਤਾਂ ਆ ਜਾਂਦੀ ਕਿਉਂਕਿ ਮਾਫੀਆ ਸਟਰੋਂਗ ਹੈ ਜਿਹਦੇ ਜੇ ਮਾਫੀਆ ਸਟਰੋਂਗ ਨਾ ਹੋਵੇ ਤਾਂ ਜਿਹੜੀ ਇਹ ਬੋਲੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਬੋਲੀ ਜਾਂਦੀ, ਇਹ ਨਾ ਬੋਲੀ ਜਾਵੇ, ਮਾਫੀਆ ਦਾ ਹੱਥ ਤਾਹਾਂ ਪੈਂਦਾ ਹੁੰਦਾ।
ਜੀ।
ਇਸ ਕਰਕੇ ਮਤਲਬ ਜਿਹੜੇ ਆਮ ਲੋਕ ਨੇ,
ਨਹੀਂ ਨਹੀਂ, ਫਿਰ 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 ਭਾਰਤ ਨੂੰ ਲੋਕਤੰਤਰ ਕਹਿੰਦੇ, ਛੱਡ ਦੋ ਲੋਕਤੰਤਰ ਕਹਿਣਾ ਨਾ, ਭਗਤ ਸਿੰਘ ਦੀਆਂ ਫੋਟੋਆਂ ਲਾਓ ਨਾ, ਸੋਹਾਂ ਖਾਓ ਗੁਟਕਾ ਸਾਹਿਬ ਤੇ ਗਲਤ ਹੱਥ ਰੱਖ ਕੇ, ਛੱਡ ਦੋ ਫੇਰ ਸਾਰਾ ਕੁਝ।
ਦੇਖੋ ਜੀ ਸਾਰਾ ਕੁਝ ਚੱਲੀ ਜਾਂਦਾ, ਕਿਉਂਕਿ ਤਾਂ ਹੀ ਤਾਂ ਫਿਰ ਜੇ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਤਾਂ ਹੀ ਤਾਂ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਹੁੰਦਾ। ਨਹੀਂ ਤਾਂ ਮਤਲਬ ਜੇ ਕੋਈ ਧਾਰਮਿਕ ਸਥਾਨ ਦੀ ਜਾਂ ਕੋਈ ਧਾਰਮਿਕ ਗ੍ਰੰਥ ਦੀ ਸਹੁੰ ਖਾਂਦਾ ਤਾਂ ਉਹ ਤੇ ਕਾਫੀ ਚਿਰ ਉਹ ਕਾਇਮ ਰਹਿੰਦਾ। ਇਹ ਤਾਂ ਮਤਲਬ ਨਸ਼ਾ ਕਰਕੇ ਹੀ ਸਹੁੰ ਕਰਦੇ ਨੇ ਤੇ ਸ਼ਾਮ ਨੂੰ ਨਸ਼ਾ ਮੁਹਿੰਮ ਦੇ ਵਿੱਚੋਂ ਨਿਕਲ ਕੇ ਤੇ ਸ਼ਾਮ ਨੂੰ ਫਿਰ ਨਸ਼ਾ ਕਰਨ ਲੱਗ ਜਾਂਦੇ ਨੇ ਮਤਲਬ।
ਕਿਉਂਕਿ ਤੁਹਾਨੂੰ ਯਾਦ ਹੋਣਾ ਜਿਸ ਭਗਵੰਤ ਮਾਨ ਸਾਹਿਬ ਇਹ ਨਸ਼ਾ ਛਡਾਊ ਯਾਤਰਾ ਵੀ ਗਵਰਨਰ ਸਾਹਿਬ ਦੇ ਨਾਲ ਸੀ, ਉਦੋਂ ਜਦੋਂ ਉਹ ਭਾਸ਼ਣ ਦੇਣ ਲੱਗੇ ਸ਼ਰਾਬ ਤੇ, ਤਾਂ ਇੱਕ ਵਿਅਕਤੀ ਭਗਵੰਤ ਮਾਨ ਸਾਹਿਬ ਕੰਨੀ ਇੰਨੇ ਗੌਰ ਨਾਲ ਹਾਸੇ ਨਾਲ ਦੇਖ ਰਿਹਾ ਸੀ ਵੀ ਇਹ ਆਪ ਤਾਂ ਯਾਨੀ ਕਿ ਬਦਨਾਮ ਸੀ ਪਹਿਲਾਂ, ਚਲੋ ਹੁਣ ਦਾ ਪਤਾ ਨਹੀਂ ਕਰਦੇ ਨਹੀਂ ਕਰਦੇ, ਉਹ ਵਿਅਕਤੀ ਹੱਸ ਰਿਹਾ ਸੀ ਤਾਂ ਉਹ ਸੁਰਖੀਆਂ ਦੇ ਖਬਰਾਂ ਦੀ ਸੁਰਖੀਆਂ ਬਣਿਆ ਪੂਰਾ ਦਿਨ ਉਹ ਬੰਦਾ।
ਹਾਂਜੀ, ਦੇਖੋ ਸ਼ਰਾਬ ਦੀ ਉਹ ਦੇਖੋ ਸ਼ਰਾਬ ਦੀ ਕੰਜਪਸ਼ਨ ਆ ਜਿਹੜੀ ਉਹ ਤਾਂ ਵਧੀ ਜਾਂਦੀ ਹੈ ਜੀ। ਪਿਛਲੇ ਸਾਲਾਂ ਦੇ ਵਿੱਚ ਚਾਰ ਸਾਢੇ ਚਾਰ ਲੀਟਰ ਸੀਗੀ, ਹੁਣ ਸੱਤ ਸੱਤ ਲੀਟਰ, ਮਤਲਬ ਪਰ ਈਅਰ ਹਰ ਇੱਕ ਬੰਦੇ ਦੇ ਹਿੱਸੇ ਸੱਤ ਲੀਟਰ ਸ਼ਰਾਬ ਆਉਂਦੀ ਹੈ। ਇਹ ਕਹਿਣ ਦਾ ਭਾਵ ਤਾਂ ਇਹ ਹੈ ਵੀ ਇਹ ਚੀਜ਼ਾਂ ਜਿਹੜੀਆਂ ਆਪਾਂ ਚਲਾਈਆਂ ਹੋਈਆਂ ਨੇ, ਇਹ ਸਰਕਾਰਾਂ ਵੱਲੋਂ ਪਹਿਲਾਂ ਤੋਂ ਹੀ ਚਲਾਈਆਂ ਹੋਈਆਂ ਨੇ। ਹੁਣ ਇਹ 'ਚ ਮਾਨ ਸਾਹਿਬ ਤਾਂ ਕੀ ਕਰਨ, ਮਾਨ ਸਾਹਿਬ ਤਾਂ ਕੋਸ਼ਿਸ਼ ਕਰ ਰਹੇ ਨੇ ਵੀ ਇਹਨੂੰ ਕੰਟਰੋਲ ਕੀਤਾ ਜਾਵੇ। ਜੇ ਨਹੀਂ ਕੰਟਰੋਲ ਹੋ ਰਿਹਾ ਜਾਂ ਥੋੜ੍ਹਾ ਜਿਹਾ ਮਾਲੀਆ ਦੀ ਜ਼ਰੂਰਤ ਹੈ, ਇਸ ਕਰਕੇ ਸ਼ਰਾਬ ਨੂੰ ਥੋੜ੍ਹੀ ਜਿਹੀ ਸਰਕਾਰ ਹੈ ਜਿਹੜੀ ਉਹ ਤਰਜੀਹ ਦੇ ਰਹੀ ਹੈ। ਵੈਸੇ ਤਨੋਂ ਮਨੋਂ ਮਾਨ ਸਾਹਿਬ ਨਹੀਂ ਚਾਹੁੰਦੇ ਵੀ ਪੰਜਾਬ ਦੇ ਵਿੱਚ ਨਸ਼ਾ ਹੋਵੇ, ਉਹ ਤਾਂ ਚਾਹੁੰਦੇ ਤਾਂ ਇਹੀ ਨੇ ਵੀ ਪੰਜਾਬ ਹੈ ਜਿਹੜਾ ਉਹ ਨਸ਼ਾ ਮੁਕਤ ਹੋਵੇ।
ਫਿਰ ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦੇ ਦੇਣਾ ਕਿ ਅੰਮ੍ਰਿਤਸਰ ਦੇ ਵਿੱਚ ਬੀਤੀ ਕੱਲ ਸ਼ਾਮ ਨੂੰ ਦਸ ਕਿਲੋ ਤੋਂ ਜ਼ਿਆਦਾ ਚਿੱਟਾ ਫੜਿਆ ਗਿਆ, ਤਿੰਨ ਵਿਅਕਤੀ ਕਾਬੂ ਕੀਤੇ ਗਏ ਨੇ।
ਇੱਕ ਸੌ ਪਚਾਸੀ।
ਪਰ ਉਹ ਦੱਸਿਆ ਜਾ ਰਿਹਾ ਕਿ ਪਾਕਿਸਤਾਨੀ ਤਸਕਰਾਂ ਨਾਲ ਸੰਬੰਧ ਸੀ, ਉੱਥੋਂ ਮੰਗਾਉਂਦੇ ਸੀ। ਪਰ ਹੈਰਾਨਗੀ ਇਸ ਗੱਲ ਤੇ ਹੁੰਦੀ ਹੈ ਕਿ ਉਹ ਦਸ ਕਿਲੋ ਚਿੱਟਾ ਕਿੰਨੇ ਦਾ ਹੋਇਆ? ਅਰਬਾਂ ਰੁਪਏ ਦਾ ਹੋ ਗਿਆ। ਇਹਨਾਂ ਕੋਲ ਅਰਬਾਂ ਰੁਪਏ ਆਏ ਕਿੱਥੋਂ
ਉਹ ਗੱਲ ਤਾਂ ਹੋਈ ਹੈ ਜੀ, ਇਹਨਾਂ ਗੱਲਾਂ 'ਚ ਤਾਂ ਦੇਖੋ ਕੋਈ ਬਹੁਤਾ ਦਮ ਨਹੀਂ। ਉਹ ਤਾਂ ਜੇ ਲੈਬੋਰਟਰੀਆਂ ਦੱਸਣ ਟੈਸਟ ਕਰਕੇ ਵੀ ਇਹਦੇ ਵਿੱਚ ਹੈ ਕੀ, ਫੇਰ ਪਤਾ ਲੱਗੂ। ਇਹ ਤਾਂ ਸਾਰੇ ਲੋਕਾਂ ਨੂੰ ਹੁਣ ਪਤਾ ਲੱਗ ਚੁੱਕਿਆ ਵੀ ਇਹ ਅਸਲੀਅਤ ਕੀ ਹੈ। ਮਤਲਬ ਇਹਦੇ ਨਾਲ ਲੋਕਾਂ ਦੇ ਉੱਤੇ ਕੋਈ ਬਹੁਤਾ ਜਿਹੜਾ ਪੋਜ਼ੀਟਿਵ ਅਸਰ ਨਹੀਂ ਪੈਂਦਾ। ਪੋਜ਼ੀਟਿਵ ਅਸਰ ਤੇ ਆ ਸ਼ਰਾਬ ਵਾਲਾ ਮਸਲਾ ਜਿਹੜਾ ਦੋ ਨੰਬਰ ਦੀ ਸ਼ਰਾਬ ਹੈ ਮਾਫੀਆ ਵੱਲੋਂ ਹੈ, ਇਹ ਰੁਕ ਜੇ ਤਾਂ ਮਤਲਬ ਲੋਕਾਂ ਨੂੰ ਸੁੱਖ ਦਾ ਸਾਹ ਆ ਸਕਦਾ।
ਜੀ? ਉਹ ਵੀ ਉਹ ਵੀ ਸੋਲਾਂ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਉੱਥੇ ਜਿੱਥੇ ਮਜੀਠੇ 'ਚ ਇੰਨੇ ਬੰਦੇ ਮਰੇ ਸੀ। ਉਸ ਤੋਂ ਬਾਅਦ ਉਹ ਕਾਰਵਾਈ ਢਿੱਲੀ ਹੋਈ ਪੈ ਗਈ।
ਹਾਂਜੀ, ਫਿਰ ਉਹ ਤਾਂ ਹੀ ਜੇ ਢਿੱਲੀ ਪੈ ਗਈ ਤਾਂ ਹੀ ਤਾਂ ਫਿਰ ਜਿਹੜੇ ਇਹ ਸੁਨੀਲ ਜਾਖੜ ਜੀ ਨੇ ਗਵਰਨਰ ਸਾਹਿਬ ਨੂੰ ਮਿਲ ਰਹੇ ਨੇ ਤੇ ਕੋਈ ਮਤਲਬ ਨਿਰਪੱਖ ਏਜੰਸੀ ਤੋਂ ਜਾਂਚ ਕਰਨ ਦੀ ਮੰਗ।
ਕੀ ਤੁਹਾਨੂੰ ਲੱਗਦਾ ਨਹੀਂ ਦੇਖੋ ਕਿ ਜਿਹੜਾ ਅੱਜ ਕੱਲ੍ਹ ਵਧੀਆ ਕੰਮ ਕੀਤਾ ਭਗਵੰਤ ਮਾਨ ਨੇ, ਅਸੀਂ ਇਹ ਨਹੀਂ ਕਹਿੰਦੇ, ਵਧੀਆ ਨਕੇਲ ਕਸੀ, ਪਟਵਾਰੀ ਆਪਣੇ ਥੱਲੇ ਲਿਆਂਦੇ, ਜਿਹੜੇ ਭ੍ਰਿਸ਼ਟਾਚਾਰੀ ਲੋਕ ਸੀ ਉਹਨਾਂ ਨੂੰ ਸਬਕ ਸਿਖਾਇਆ, ਠੀਕ ਹੈ, ਬਹੁਤ ਵਧੀਆ ਵਧੀਆ ਕੰਮ ਕੀਤੇ, ਕਈ ਨਸ਼ਾ ਤਸਕਰਾਂ ਦਾ ਕੀਤੇ, ਪਰ ਇੱਕ ਸਾਰ ਰਹਿ ਗਿਆ ਸਰਕਾਰ ਦਾ ਟਾਈਮ। ਹੁਣ ਸਰਕਾਰ ਨੇ ਜੇ ਚੰਗੇ ਕੰਮ ਨਾ ਕੀਤੇ ਤਾਂ ਭਗਵੰਤ ਮਾਨ ਸਰਕਾਰ ਨੂੰ ਇਹ ਭੈੜੇ ਅਸਰ ਦੇਖਣ ਨੂੰ ਮਿਲ ਸਕਦੇ ਨੇ, ਮੰਨਦੇ ਹੋ?
ਹਾਂਜੀ, ਅਸਰ ਤਾਂ ਪੈਣਗੇ, ਮੰਨਦੇ ਆ, ਇਹ ਤਾਂ ਗੱਲ ਹੈਗੀ ਆ, ਜੇ ਚੰਗੇ ਕੰਮ ਕਰਨਗੇ ਤਾਂ ਲੋਕ।
ਕਿਉਂਕਿ ਕਾਂਗਰਸ ਪਾਰਟੀ ਇਸ ਟਾਈਮ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ, ਬਰਾਬਰ ਆ ਰਹੀ ਹੈ ਆਪ ਪਾਰਟੀ, ਮੈਂ ਤਾਂ ਇਹ ਗੱਲ ਕਹਿ ਰਿਹਾ।
ਹਾਂਜੀ, ਕਾਂਗਰਸ ਪਾਰਟੀ ਅੱਗੇ ਆ ਰਹੀ ਹੈ। ਫਿਰ ਜਦੋਂ ਲੋਕਾਂ ਦੇ ਕੰਮ ਨਹੀਂ ਨਾ ਲੋਕਾਂ ਦੇ ਹੋ ਰਹੇ, ਲੋਕਾਂ ਦੀਆਂ ਜਿਹੜੀਆਂ ਉਮੀਦਾਂ ਸੀ ਉਹ ਪੂਰੀਆਂ ਨਹੀਂ ਹੋ ਰਹੀਆਂ, ਲੋਕਾਂ ਨਾਲ ਕੀਤੇ ਜਿਹੜੇ ਵਾਅਦੇ ਸੀਗੇ ਉਹ ਪੂਰੇ ਨਹੀਂ ਹੋ ਰਹੇ, ਜਿਹੜੀਆਂ ਲੋਕਾਂ ਦੀਆਂ ਨਿੱਜੀ ਥੋੜੇ ਜਿਹੇ ਪ੍ਰੋਬਲਮ।
ਚਲੋ ਆਖਰੀ ਸਵਾਲ ਪੁੱਛਦਾ, ਆਖਰੀ ਸਵਾਲ ਹੈ ਡਾਕਟਰ ਸਾਹਿਬ, ਮੁੱਦੇ ਤੇ ਆਨਾ ਵਾਪਸ। ਜਿਹੜਾ ਸ਼ਰਾਬ ਦਾ ਜ਼ਖੀਰਾ ਫੜਿਆ ਗਿਆ, ਕੀ ਤੁਹਾਨੂੰ ਲੱਗਦਾ ਵੀ ਸਹੀ ਜਾਂਚ ਹੋਏਗੀ? ਕਿਸੇ ਵੱਡੇ ਜਿਹੜੇ ਅਫਸਰ ਜੋ ਵੀ ਬੰਦਾ ਹੈਗਾ ਉਹਦਾ ਨਾਮ ਆਏਗਾ ਸਾਹਮਣੇ ਕਿ ਇਹ ਮੁੱਦਾ ਫਿਰ ਦੋ ਦਿਨਾਂ ਦਬ ਕੇ ਰਹਿ ਜਾਏਗਾ?
ਦੇਖੋ ਜੀ, ਜਦੋਂ ਮਾਨ ਸਾਹਿਬ ਦੇ ਧਿਆਨ ਚ ਆ ਗਈ ਗੱਲ, ਫਿਰ ਤਾਂ ਜਿਹੜੇ ਜਿਹੜਾ ਵੀ ਮਾਫੀਆ ਗਰੁੱਪ ਦਾ ਬੰਦਾ ਉਹ ਜ਼ਰੂਰ ਜੱਗ ਜ਼ਾਹਰ ਹੋਊਗਾ ਤੇ ਕੋਸ਼ਿਸ਼ ਵੀ ਕਰਨਗੇ ਮਾਨ ਸਾਹਿਬ। ਜੇ ਹੁਣ ਅਗਲੇ ਦੇ ਹੱਥ ਹੀ ਮਾਨ ਸਾਹਿਬ ਤੋਂ ਉੱਪਰ ਹੋਏ ਫਿਰ ਤਾਂ ਕੀ ਕਹਿ ਸਕਦੇ ਆ। ਨਹੀਂ, ਮਾਨ ਸਾਹਿਬ ਨਹੀਂ ਚਾਹੁੰਦੇ ਹਨ ਵੀ ਪੰਜਾਬ ਦੇ ਵਿੱਚ ਨਸ਼ਾ ਹੋਵੇ।
ਨਹੀਂ ਨਹੀਂ, ਜੇ ਮਾਨ ਸਾਹਿਬ ਦੇ ਹੱਥ ਉੱਪਰ ਹੈ, ਮਾਨ ਸਾਹਿਬ ਅਸਤੀਫਾ ਦੇ ਦੇਣ, ਥੱਲੇ ਬਹਿ ਜਾਣ, ਕਿਸੇ ਹੋਰ ਨੂੰ ਬਣਾ ਦਿੰਦੇ ਮੁੱਖ ਮੰਤਰੀ।
ਨਹੀਂ, ਐ ਐ ਨਹੀਂ ਹੁੰਦਾ। ਦੇਖੋ, ਐ ਫਿਰ ਅਸਤੀਫਾ ਦੇ ਕੇ ਲੋਕਾਂ ਦੀਆਂ ਉਮੀਦਾਂ ਪੂਰਨ ਕਰਨੀਆਂ ਨੇ, ਉਮੀਦਾਂ ਦੇ ਉੱਤੇ ਖਰਾ ਵੀ ਉਤਰਨਾ ਹੁੰਦਾ, ਕੋਸ਼ਿਸ਼ ਵੀ ਕਰ ਰਹੇ ਹੈ।
ਨਹੀਂ ਡਾਕਟਰ ਸਾਹਿਬ, ਫਿਰ ਡਾਕਟਰ ਸਾਹਿਬ ਫਿਰ ਤਾਂ ਮੈਂ ਡਾਕਟਰ ਸਾਹਿਬ ਅਗਲਾ ਅਗਲਾ ਚੀਫ ਮਿਨਿਸਟਰ ਮੈਂ ਬਣ ਜਾਂਦਾ ਪੰਜਾਬ ਦਾ, ਮੈਨੂੰ ਬਣਾ ਦਿਓ।
ਦੇਖੋ, ਤੁਸੀਂ ਵੋਟਾਂ 'ਚ ਖੜੇ ਹੋ ਜਾਓ, ਤੁਹਾਨੂੰ ਜੇ ਲੋਕ ਚਾਹੁੰਦੇ ਹੋਏ, ਤੁਹਾਡੀਆਂ ਪਾਲਿਸੀਆਂ ਚੰਗੀਆਂ ਹੋਈਆਂ, ਤੁਸੀਂ ਲੋਕਾਂ ਨਾਲ ਵਾਅਦੇ ਇਹੋ ਜਿਹੇ ਕਰੋਗੇ ਤਾਂ ਲੋਕ ਤੁਹਾਨੂੰ ਵੀ ਅਕਸਰ ਨੂੰ ਇਹ ਵੀ ਆਮ ਲੋਕਾਂ 'ਚ ਹੀ ਬਣੇ ਹੋਏ, ਆਮ ਲੋਕਾਂ ਦੇ ਧੀ ਪੁੱਤ ਨੇ, ਇਹ ਕਿਹੜਾ ਕੋਈ ਮਤਲਬ ਡਰੋਨ ਰਾਹੀਂ ਪਾਕਿਸਤਾਨ 'ਚੋਂ ਆਏ ਹੋਏ ਨੇ ਜਾਂ ਕੋਈ ਮਤਲਬ ਸਰਮਾਏਦਾਰੀ ਦੇ ਘਰ ਦੇ ਵਿੱਚ ਖਾਨਦਾਨੀ ਸਰਮਾਏਦਾਰ ਨੇ, ਇਹ ਆਮ ਲੋਕਾਂ 'ਚੋਂ ਨੇ। ਤੂੰ ਮੈਂ ਆਪਣੇ, ਤੁਸੀਂ ਤਾਂ ਪੱਤਰਕਾਰ ਹੋ, ਵਿੱਚ ਤਾਂ ਇਹੋ ਜਿਹੇ ਐਮ ਐਲ ਏ ਨੇ ਵੀ ਜਿਹੜੇ ਵਿਚਾਰੇ ਪੱਤਰਕਾਰ ਵੀ ਨਹੀਂ ਹਨ, ਪੜ੍ਹੇ ਵੀ ਨਹੀਂ ਹਨ, ਮਤਲਬ ਲੋਕਾਂ ਨੇ ਬਣਾਤੇ। ਇਹ ਤਾਂ ਲੋਕਾਂ ਦੇ ਵੀ ਲੋਕਤੰਤਰ ਦਾ ਖੂਬਸੂਰਤ ਗਹਿਣਾ ਵੀ ਲੋਕ ਕਿਸੇ ਨੂੰ ਵੀ ਪਾਵਰ ਦੇ ਸਕਦੇ ਨੇ।
ਉਹ ਪਾਵਰ ਦਾ ਯੂਜ਼ ਕਿਵੇਂ ਕਰਦਾ, ਪਾਵਰ ਜਿਵੇਂ ਲੋਕਾਂ ਨੇ ਕਿਹੜੀਆਂ ਉਮੀਦਾਂ ਦੇ ਹਿਸਾਬ ਨਾਲ ਦਿੱਤੀ ਹੈ, ਉਹ ਉਹ ਮਤਲਬ ਸਮੇਂ ਦਾ।
ਨਹੀਂ, ਇੱਥੇ ਕੋਈ ਗਾਇਕ ਤਾਂ ਐਮ ਐਲ ਏ ਬਣ ਜਾਂਦੀ ਹੈ, ਠੀਕ ਹੈ, ਕੋਈ ਅ, ਅਨਪੜ੍ਹ ਜਿਹੜਾ ਘੱਟ ਪੜ੍ਹਿਆ ਲਿਖਿਆ ਬੰਦਾ ਦਸਵੀਂ ਪਾਸ, ਉਹ ਅੱਜ ਸਾਡਾ ਫਾਈਨੈਂਸ ਮਿਨਿਸਟਰ ਹੈ ਜੀ। ਦੇਵ ਮਾਨ ਸਾਹਿਬ ਅ, ਪਹਿਲਾਂ ਸਾਈਕਲ ਤੇ ਆਉਂਦੇ ਨੇ, ਉਹ ਹੁਣ ਬੀ ਐਮ ਡਬਲਿਊ 'ਚ ਘੁੰਮਦੇ ਨੇ। ਇਹਨਾਂ ਕੋਲ ਪੈਸਾ ਆਉਂਦਾ ਤਾਂ ਭਗਵੰਤ ਮਾਨ ਸਾਹਿਬ ਨੂੰ ਇਹ ਦਿਖਦਾ ਨਹੀਂ।
ਨਹੀਂ ਜੀ, ਕੋਈ ਗੱਲ ਨਹੀਂ ਹੈ। ਕਈ ਵਾਰੀ ਇਹਨਾਂ ਨੂੰ ਲੋਨ ਵਗੈਰਾ ਮਿਲ ਜਾਂਦੇ ਹੁੰਦੇ ਨੇ। ਲੋਨ ਹੁੰਦਾ, ਕੁਛ ਸਰਕਾਰੀ ਸਿਸਟਮ ਹੁੰਦਾ, ਉਹ ਥੋੜੀਆਂ ਜਿਹੀਆਂ ਕੁਛ ਫੈਸਿਲਿਟੀਆਂ ਤਾਂ ਹੁੰਦੀਆਂ ਨੇ ਜਿਹੜੀਆਂ ਫਿਰ ਉਹ ਅਗਲਾ ਲੈ ਲੈਂਦਾ, ਔਰ ਲੈਣੀਆਂ ਵੀ ਚਾਹੀਦੀਆਂ ਨੇ ਜੇ ਦੇਸ਼ ਦੀ ਸੇਵਾ ਕਰਨੀ ਹੈ।
ਅ, ਚਲੋ ਚਲੋ, ਕੀ ਕੀ ਨਿਰਪ- ਨਿਰਪੱਖ ਜਾਂਚ ਹੋਏਗੀ? ਖਤਮ ਕਰਦਾ, ਨਿਰਪੱਖ ਜਾਂਚ ਹੋਏਗੀ ਜਾਂ ਨਹੀਂ?
ਦੇਖੋ ਜੀ, ਨਿਰਪੱਖ ਜਾਂਚ ਹੋਣ ਦੇ ਪੂਰੇ ਆਸਾਰ ਨੇ, ਉਹ ਤਾਂ ਜਾਂਚ ਹੋਏ ਤੋਂ ਪਤਾ ਲੱਗੂਗਾ।
ਜੀ
ਆਸਾਰ ਇਹ ਹੈ ਵੀ ਕਿਉਂਕਿ ਐਡਾ ਵੱਡਾ ਜਿਹੜਾ ਇਹ ਸਿਸਟਮ ਹੈ, ਇਹ ਮਸਾਂ ਹੱਥ 'ਚ ਆਇਆਗਾ, ਕਿਉਂਕਿ ਇਹ ਅਸਲੀ ਨਸ਼ਾ ਇਹ ਹੈ।
ਜੀ।
ਜੇ ਜੇ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤਾਂ ਸ਼ਰਾਬ ਦੇ ਜਿਹੜੇ ਇਸ ਤਰ੍ਹਾਂ ਦੇ ਟਰੱਕਾਂ ਦੇ ਟਰੱਕ ਨੇ, ਡਰੰਮਾਂ ਦੇ ਡਰੰਮ ਨੇ, ਟੈਂਕਰਾਂ ਦੇ ਟੈਂਕਰ ਨੇ, ਇਹਨਾਂ ਨੂੰ ਨਕੇਲ ਪਾਉਣ ਦੇ ਵਾਸਤੇ ਇਹ ਜ਼ਰੂਰੀ ਹੈ ਵੀ ਇਹਦੀ ਜਾਂਚ ਕਰਕੇ ਜਿਹੜਾ ਇਹਦਾ ਕਿੰਗਪਿਨ ਹੈ ਉਹ ਲੋਕਾਂ ਦੇ ਸਾਹਮਣੇ ਆਵੇ ਤੇ ਲੋਕਾਂ ਦੇ ਮੁਤਾਬਕ ਜੋ ਲੋਕ ਉਹਨੂੰ ਕਹਿਣ ਉਹ ਉਸ ਦੇ ਹਿਸਾਬ ਨਾਲ ਉਹਨੂੰ ਸਜ਼ਾ ਮਿਲੇ।
ਅ, ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਤੇ ਬਹੁਤ ਹੀ ਅਸੀਂ ਕੱਲ੍ਹ ਇੱਕ ਖਬਰ ਕੀਤੀ ਸੀ ਵੀ ਕਿਵੇਂ ਡੇਰ- ਅ, ਯਾਨੀ ਕਿ ਚੰਡੀਗੜ੍ਹ ਦੇ ਬੱਸ ਸਟੈਂਡ ਤੇ ਸ਼ਰਾਬ ਵੇਚੀ ਜਾ ਰਹੀ ਹੈ, ਤੇ ਅਸੀਂ ਉਹ ਖਬਰ ਕੀਤੀ ਤਾਂ ਉਹਦਾ ਅਸਰ ਦੇਖਣ ਨੂੰ ਮਿਲਿਆ ਕਿ ਅੱਜ ਸਵੇਰੇ ਡੇਰਾ ਬੱਸੀ ਦੇ ਵਿੱਚ ਇੱਕ ਭਰਿਆ ਟਰੱਕ, ਜਿਹਦੀ ਅਜੇ ਗਿਣਤੀ ਨਹੀਂ ਹੋਈ ਹੈ, ਸੱਤ ਸੌ ਪੇਟੀਆਂ ਸਿਰਫ ਸ਼ੋਅ ਕੀਤੀਆਂ ਗਈਆਂ ਪੁਲਿਸ ਵੱਲੋਂ, ਹਜੇ ਵੀ ਗਿਣਤੀ ਚੱਲ ਰਹੀ ਹੈ। ਸੱਤ ਸੌ ਪੇਟੀਆਂ ਸ਼ਰਾਬ ਦੀਆਂ ਬਰਾਮਦ ਕਰ ਲਈਆਂ ਗਈਆਂ ਨੇ ਔਰ ਦੋ ਵਿਅਕਤੀ ਨੇ ਜਿਹੜੇ ਫੜੇ ਗਏ ਨੇ, ਡਰਾਈਵਰ ਔਰ ਕੰਡਕਟਰ, ਜੋ ਕਿ ਰਾਜਸਥਾਨ ਦੱਸੇ ਜਾ ਰਹੇ ਨੇ। ਪਰ ਹੁਣ ਦੋ- ਸੋਚਣ ਵਾਲੀ ਗੱਲ ਇਹ ਹੈ ਕਿ ਕੀ ਸਹੀ ਕਾਰਵਾਈ ਹੋਏਗੀ ਜਾਂ ਨਹੀਂ, ਕੀ ਜਿਹੜਾ ਅਸਲੀ ਵਿਅਕਤੀ ਨੇ, ਜਿਹੜੇ ਮਾਲਕ ਨੇ ਇਸ ਸ਼ਰਾਬ ਦੇ, ਉਹ ਸਾਹਮਣੇ ਆਣਾ ਆਉਣਗੇ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਸੀਗਾ ਦੋਸਤੋ। ਸੋ ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਤੁਸੀਂ ਦੇਖਦੇ ਰਹੋ aone punjabi tv ਤੇ ਫਿਲਹਾਲ ਲਈ।